ਅਮਰੀਕਾ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਕੀ ਕੁਝ ਹੋਇਆ ਇਮੀਗ੍ਰਾਂਟਸ ਦੇ ਨਾਲ, ਲੋਕਾਂ ਦੇ ਨਾਲ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਕੀ ਕੀ ਹੋਵੇਗਾ, ਕੀ ਕੀ ਹੋਣਾ ਬਾਕੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਦਾ ਟਰੰਪ ਆਇਆ, ਪ੍ਰੈਜ਼ੀਡੈਂਟ ਬਣਿਆ, ਸਹੁੰ ਚੁੱਕੀ ਆ, ਉਸ ਦਿਨ ਤੋਂ ਹੀ ਲੈ ਕੇ ਇਮੀਗ੍ਰਾਂਟਸ ਦਾ ਉੱਥੇ ਰਹਿਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋਇਆ ਹੋਇਆ। ਬਹੁਤ ਕੁਝ ਦੇਖਿਆ ਦੋ ਹਜ਼ਾਰ ਪੱਚੀ ਦੇ ਵਿੱਚ। ਸਾਰੇ ਲੋਕ ਇਹ ਕਹਿ ਰਹੇ ਕਿ ਕਿਤੇ ਨਾ ਕਿਤੇ ਦੋ ਹਜ਼ਾਰ ਪੱਚੀ ਇਮੀਗ੍ਰਾਂਟਸ ਦੇ ਲਈ ਬਹੁਤ ਹੀ ਜ਼ਿਆਦਾ ਬੁਰਾ ਹੋਇਆ। ਕਿੰਨੇ ਕਿੰਨੇ ਸਾਲਾਂ ਦੇ ਰਿਕਾਰਡ ਟੁੱਟ ਗਏ ਕਿ ਇੰਨੀ ਸਖਤਾਈ ਅੱਜ ਤੱਕ ਨਹੀਂ ਹੋਈ ਸੀ ਅਮਰੀਕਾ ਦੇ ਵਿੱਚ, ਜਿਹੜੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦੇਖ ਲਈ। ਔਰ ਟਰੱਕ ਟਰੱਕ ਇੰਡਸਟਰੀ ਅੱਜ ਤੱਕ ਇੰਨੀ ਪ੍ਰਭਾਵਿਤ ਨਹੀਂ ਹੋਈ ਸੀ, ਜਿਹੜੀ ਕਿ ਅੱਜ ਇਸ ਟਾਈਮ ਦੇ ਉੱਪਰ ਹੈਗੀ ਆ। ਕੀ ਹਾਲਾਤ ਹੋ ਗਏ ਆ ਟਰੱਕ ਇੰਡਸਟਰੀ ਦੇ! ਔਰ ਅੱਜ ਤੱਕ ਕਦੇ ਵੀ ਇਹ ਨਹੀਂ ਸੀ ਹੋਇਆ ਕਿ ਯੂ ਐਸ ਬਾਰਡਰ ਦੇ ਉੱਤੇ ਬਿਲਕੁਲ ਵੀ ਲੋਕ ਹੈ ਨਹੀਂ ਔਰ ਇੱਥੇ ਐਂਟਰ ਹੋਣ ਵਾਲੇ ਦੀ ਗਿਣਤੀ ਬਹੁਤ ਘੱਟ ਆ ਤੇ ਇੱਥੋਂ ਜਾਣ ਵਾਲੇ ਦੀ ਗਿਣਤੀ ਬਹੁਤ ਜ਼ਿਆਦਾ। ਸੋ ਬਹੁਤ ਕੁਝ ਹੋਇਆ ਦੋ ਹਜ਼ਾਰ ਪੱਚੀ ਦੇ ਵਿੱਚ, ਤੁਹਾਨੂੰ ਆਪਾਂ ਸਾਰਾ ਕੁਝ ਜਾਣੂ ਕਰਵਾਵਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਸਟਾਰਟ ਕਰਦੇ ਹਾਂ ਕਿ ਕਿਸ ਤਰ੍ਹਾਂ ਟਰੰਪ ਨੇ ਆਪਣੀ ਚੋਣ ਕੰਪੇਨ ਕੀਤੀ ਆ। ਟਰੰਪ ਨੇ ਚੋਣ ਹੀ ਆਪਣੀ ਇਸ ਮੁੱਦੇ ਦੇ ਉੱਤੇ ਲੜੀ ਸੀਗੀ ਕਿ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰਾਂਟਸ ਆ, ਮੈਂ ਸਾਰਿਆਂ ਦਾ ਸਫਾਇਆ ਕਰ ਦੂੰਗਾ, ਸਾਰਿਆਂ ਨੂੰ ਇੱਥੋਂ ਕੱਢ ਦੂੰਗਾ। ਸੋ ਤੁਸੀਂ ਦੇਖਿਆ, ਜਿਸ ਦਿਨ ਉਹਨੇ ਆਪਣੀ ਸਹੁੰ ਚੱਕੀ ਸੀ, ਉਸੇ ਦਿਨ ਇਸੇ ਕੰਮ ਦੇ ਉੱਤੇ ਲੱਗ ਗਿਆ ਸੀਗਾ ਔਰ ਲੋਕਾਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ ਸੀ। ਲੋਕਾਂ ਨੂੰ ਸਾਫ਼ ਸਪਸ਼ਟ ਹੋ ਗਿਆ ਸੀ ਕਿਤੇ ਨਾ ਕਿਤੇ ਕਿ ਹੁਣ ਸਾਡੀ ਖੈਰ ਨਹੀਂ। ਉਸ ਤੋਂ ਬਾਅਦ ਹੀ ਫਿਰ ਇੱਕ ਰੁਝਾਨ ਸਟਾਰਟ ਹੋਇਆ ਰਿਵਰਸ ਮਾਈਗ੍ਰੇਸ਼ਨ ਦਾ। ਸੋ ਇਹਦੇ ਵਿੱਚ ਕੀ ਹੋਇਆ ਸੀ, ਲੋਕ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਗਏ ਸੀਗੇ ਕਿ ਲੋਕਾਂ ਨੂੰ ਪਤਾ ਸੀ ਕਿ ਹੁਣ ਸਾਡਾ ਇੱਥੇ ਕੋਈ ਫਿਊਚਰ ਨਹੀਂ ਔਰ ਉਹਨਾਂ ਕੋਲ ਇੱਕ ਨਾ ਇੱਕ ਰਸਤਾ ਬਚਿਆ ਹੋਇਆ ਸੀ। ਸੋ ਉਹਨਾਂ ਨੇ ਉਹ ਰਸਤਾ ਅਪਣਾਇਆ ਔਰ ਅਮਰੀਕਾ ਨੂੰ ਅਲਵਿਦਾ ਕਹਿ ਕੇ ਆਪਣੀ ਹੋਮ ਕੰਟਰੀ ਵਾਪਸ ਚਲੇ ਗਏ ਆ ਜਾਂ ਫਿਰ ਕਿਸੇ ਹੋਰ ਦੂਜੀ ਕੰਟਰੀ ਦੇ ਵਿੱਚ ਮੂਵ ਹੋ ਗਿਆ। ਉਹਨਾਂ ਦੇ ਵਿੱਚੋਂ ਸਭ ਤੋਂ ਭਾਰੀ ਗਿਣਤੀ ਦੇ ਵਿੱਚ ਉਹ ਲੋਕ ਸੀਗੇ ਜਿਨ੍ਹਾਂ ਦੇ ਕੋਲ ਵੀਜ਼ੇ ਸੀਗੇ, ਟੂਰਿਸਟ ਵੀਜ਼ਿਆਂ ਤੇ ਇੱਥੇ ਆਏ ਸੀਗੇ ਕਿ ਚਲੋ ਇੱਥੇ ਅਸੀਂ ਆਪਣੀ ਲਾਈਫ ਸਟਾਰਟ ਕਰਾਂਗੇ, ਫਿਊਚਰ ਇੱਥੇ ਹੀ ਬਣਾਵਾਂਗੇ ਅਮਰੀਕਾ ਦੇ ਵਿੱਚ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਟਰੰਪ ਸਾਹਿਬ ਦੀ ਸਖਤਾਈ ਔਰ ਆਈਸ ਦੀਆਂ ਰੇਡਾਂ ਕਿਸ ਤਰ੍ਹਾਂ ਡਿਟੇਨ ਕਰਦੀ ਆ, ਕਿਸ ਤਰ੍ਹਾਂ ਡਿਪੋਰਟ ਕਰਦੇ ਆ ਜੰਜੀਰਾਂ 'ਚ ਬੰਨ੍ਹ ਬੰਨ੍ਹ ਕੇ, ਸੋ ਫਿਰ ਉਹਨਾਂ ਨੇ ਇਹ ਹਿਸਾਬ ਲਾ ਲਿਆ ਸੀ ਕਿ ਸਾਡੇ ਕੋਲ ਹੁਣ ਰਸਤਾ ਹੈਗਾ, ਸਾਡਾ ਇੱਥੇ ਰੁਕਣ ਦਾ ਕੋਈ ਫਾਇਦਾ ਨਹੀਂ, ਅਗਰ ਅਸੀਂ ਇੱਥੇ ਰੁਕਾਂਗੇ ਫਿਰ ਸਾਨੂੰ ਜਲੀਲ ਹੀ ਹੋਣਾ ਪੈਣਾ। ਇਸ ਲਈ ਇਹ ਇੱਕ ਅੰਕੜਾ ਸਾਹਮਣੇ ਆਇਆ ਸੀ ਕਿ ਵੀਹ ਲੱਖ ਲੋਕਾਂ ਨੇ ਅਮਰੀਕਾ ਛੱਡ ਦਿੱਤਾ, ਜਿਹਦੇ ਵਿੱਚੋਂ ਇੱਕ ਪੁਆਇੰਟ ਛੇ ਮਿਲੀਅਨ ਉਹ ਲੋਕ ਸੀਗੇ ਜਿਨ੍ਹਾਂ ਨੇ ਆਪਣੇ ਆਪ ਖੁਦ ਤੋਂ ਅਮਰੀਕਾ ਨੂੰ ਛੱਡਿਆ ਸੀਗਾ ਤੇ ਬਾਕੀ ਦੇ ਲੋਕ ਉਹ ਸੀਗੇ ਜਿਹੜੇ ਆਈਸ ਨੇ ਡਿਟੇਨ ਕਰਕੇ ਉਹਨਾਂ ਨੂੰ ਡਿਪੋਰਟ ਕੀਤਾ ਸੀਗਾ। ਸੋ ਇਸੇ ਲਈ ਟਰੰਪ ਦਾ ਇੰਨਾ ਕੁ ਕਹਿਰ ਹੋ ਗਿਆ ਸੀ। ਔਰ ਉਸ ਤੋਂ ਬਾਅਦ ਬਾਰਡਰਾਂ ਦੇ ਉੱਪਰ ਜਿੱਥੇ ਮੇਲੇ ਲੱਗੇ ਰਹਿੰਦੇ ਸੀ ਯੂ ਐਸ ਬਾਰਡਰਾਂ ਦੇ ਉੱਤੇ, ਉੱਥੇ ਲੋਕ ਆਣਾ ਹੀ ਬਿਲਕੁਲ ਘਟ ਗਏ ਆ। ਪਹਿਲਾਂ ਉੱਥੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਰ ਰੋਜ਼ ਉੱਥੇ ਹਜ਼ਾਰਾਂ ਹੀ ਲੋਕ ਉੱਥੇ ਆਉਂਦੇ ਸੀਗੇ ਔਰ ਐਂਟਰ ਹੁੰਦੇ ਸੀਗੇ, ਪਰ ਇਸ ਟਾਈਮ ਦੇ ਉੱਪਰ ਟਰੰਪ ਦੀ ਇੰਨੀ ਕੁ ਜ਼ਿਆਦਾ ਸਖਤਾਈ ਹੋਈ ਵੀ ਆ, ਉੱਥੇ ਆਉਣੋਂ ਹੀ ਲੋਕ ਹਟ ਗਏ ਬਿਲਕੁਲ। ਔਰ ਜਿਹੜੇ ਯੂ ਐਸ ਬਾਰਡਰ ਦੇ ਜਵਾਨ ਸੀਗੇ, ਟਰੰਪ ਨੇ ਉਹਨਾਂ ਨੂੰ ਸ਼ਹਿਰਾਂ ਦੇ ਵਿੱਚ, ਸਿਟੀਆਂ ਦੇ ਵਿੱਚ ਤਾਇਨਾਤ ਕਰਤਾ ਇਲੀਗਲ ਇਮੀਗ੍ਰਾਂਟਸ ਨੂੰ ਚੁੱਕਣ ਦੇ ਲਈ। ਤੁਸੀਂ ਦੇਖਿਆ ਹੋਣਾ, ਹੁਣ ICE ਦੀ ਮਦਦ ਕਰ ਰਹੇ ਆ। ਯੂਐਸ ਬਾਰਡਰਾਂ ਦੇ ਜਿੰਨੇ ਵੀ ਜਵਾਨ ਸੀਗੇ, ਏਜੰਟ ਸੀਗੇ, ਬਾਰਡਰ ਏਜੰਟ, ਉਹ ਸਾਰੇ ਹੀ ICE ਦੇ ਨਾਲ ਮਿਲ ਕੇ ਆਪਰੇਸ਼ਨ ਕਰਦੇ ਪਏ ਆ, ਲੋਕਾਂ ਨੂੰ ਅਰੈਸਟ ਕਰਦੇ ਪਏ ਆ ਔਰ ਟਾਰਗੇਟ ਮਿਲਦੇ ਪਏ ICE ਨੂੰ ਕਿ ਤੁਸੀਂ ਇੰਨੇ ਬੰਦਿਆਂ ਨੂੰ ਡਿਟੇਨ ਕਰਨਾ ਹੀ ਕਰਨਾ, ਇੰਨੇ ਬੰਦੇ ਤੁਸੀਂ ਚੁੱਕਣੇ ਹੀ ਚੁੱਕਣੇ ਆ। ਬਾਕੀ ਫਿਰ ICE ਨੂੰ ਜਦੋਂ ਉੱਪਰੋਂ ਆਰਡਰ ਹੋਵੇ, ਪ੍ਰੈਜ਼ੀਡੈਂਟ ਸਾਹਿਬ ਦੇ ਆ ਸਿਰ ਦੇ ਉੱਪਰ ਹੱਥ ਹੋਵੇ, ਫਿਰ ICE ਨੂੰ ਕਿਸ ਚੀਜ਼ ਦੀ ਲੋੜ ਆ ਡਰਨੇ ਦੀ? ਸੋ ICE ਆਪਣੀ ਮਨਮਰਜ਼ੀ ਕਰਦੀ ਆ। ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਉਹ ਝਪਟਦੀ ਆ, ਕਿਸ ਤਰ੍ਹਾਂ ਬੰਦੇ ਨੂੰ ਅਰੈਸਟ ਕਰਦੀ ਆ। ਉਹ ਜਨਾਨੀ ਨਹੀਂ ਦੇਖਦੀ, ਬੁੱਢੀ ਨਹੀਂ ਦੇਖਦੀ ਔਰ ਬੰਦਾ ਨਹੀਂ ਦੇਖਦੀ, ਕੁਝ ਵੀ ਨਹੀਂ ਦੇਖਦੀ। ICE ਬਸ ਕਰਦੀ ਤਾਂ ਆਪਣੀ ਹੀ ਮਰਜ਼ੀ ਕਰਦੀ ਆ। ਔਰ ਤੁਸੀਂ ਕੀ ਕਰ ਸਕਦੇ ICE ਦੇ ਸਾਹਮਣੇ ਜਦੋਂ ਪ੍ਰੈਜ਼ੀਡੈਂਟ ਦਾ ਉੱਪਰ ਸਿਰ ਦੇ ਉੱਪਰ ਹੱਥ ਹੋਵੇ? ਸੋ ਉਹ ਦਿਨ ਵੀ ਤੁਸੀਂ ਦੇਖ ਲਏ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਡਰਾ ਕੇ ਰੱਖਿਆ। ਲੋਕ ਨਿਕਲਦੇ ਘਰਾਂ ਤੋਂ ਕੰਮ ਤੇ ਜਾਣ ਦੇ ਲਈ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਅੱਜ ਘਰੇ ਵਾਪਸ ਆਣਾ ਜਾਂ ਨਹੀਂ ਆਣਾ। ਲੋਕਾਂ ਨੂੰ ਬੌਂਡ ਪੈਣਾ ਵੀ ਬੰਦ ਹੋ ਗਿਆ। ਪਹਿਲਾਂ ਲੋਕਾਂ ਨੂੰ ਹੁੰਦਾ ਸੀ ਚਲੋ ਬੌਂਡ ਪੈ ਜਾਂਦੇ, ਬਾਹਰ ਆ ਜਾਂਦੇ, ਪਰ ਨਹੀਂ। ਟਰੰਪ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਤੱਕ ਕਦੇ ਨਹੀਂ ਹੋਇਆ ਕਿ ਉੱਨੀ ਕੰਟਰੀਆਂ ਦੀ ਇਮੀਗ੍ਰੇਸ਼ਨ ਹੀ ਬੰਦ ਕਰਤੀ ਬਿਲਕੁਲ। ਉਹਨਾਂ ਦੀਆਂ ਅਸਾਈਲਮਾਂ ਰੋਕ ਦਿੱਤੀਆਂ, ਜਿਨ੍ਹਾਂ ਦੀਆਂ ਨੈਸ਼ਨੈਲਿਟੀਆਂ ਤੱਕ, ਸਿਟੀਜ਼ਨ ਤੱਕ, ਨਾਗਰਿਕਤਾ ਅਪਲਾਈ ਹੋਣੀ ਸੀ, ਗ੍ਰੀਨ ਕਾਰਡ ਤੱਕ ਮਿਲਣੇ ਸੀ, ਸਾਰਿਆਂ ਨੂੰ ਰੋਕ ਦਿੱਤਾ ਤੇ ਇੱਕ ਵਾਰ ਆਰਡਰ ਦਿੱਤਾ ਕਿ ਸਾਰਿਆਂ ਨੂੰ ਦੁਬਾਰਾ ਤੋਂ ਚੈੱਕ ਕੀਤਾ ਜਾਵੇ ਔਰ ਇਹਨਾਂ ਚੋਂ ਜਿੰਨੇ ਵੀ ਲੋਕ ਆ ਕ੍ਰਿਮੀਨਲ ਆ ਜਾਂ ਇਹਨਾਂ ਦਾ ਪਿਛੋਕੜ ਕੁਝ ਵੀ ਇਦਾਂ ਸੀਗਾ, ਉਹਨਾਂ ਨੂੰ ਇਸ ਕੰਟਰੀ ਚੋਂ ਆਊਟ ਕੀਤਾ ਜਾਵੇ। ਕਿਸ ਤਰ੍ਹਾਂ ਦੀ ਭਾਸ਼ਾ ਵਰਤ ਰਿਹਾ ਸਾਰਿਆਂ ਨੂੰ ਪਤਾ ਹੀ ਆ, ਕੋਈ ਦੱਸਣ ਦੀ ਜ਼ਰੂਰਤ ਨਹੀਂ। ਕਿਸ ਤਰ੍ਹਾਂ ਕੈਲੀਫੋਰਨੀਆ ਸਟੇਟ ਬਦਨਾਮ ਹੋ ਗਿਆ ਕਿ ਇਹ ਇਲੀਗਲ ਲੋਕਾਂ ਨੂੰ ਪਨਾਹ ਦਿੰਦੀ ਆ ਤੇ ਇਲੀਗਲ ਲੋਕਾਂ ਨੂੰ ਲਾਇਸੈਂਸ ਪ੍ਰੋਵਾਈਡ ਕਰਵਾਉਂਦੀ ਹੈ, ਕਿ ਜਿਹਦੇ ਨਾਲ ਲੋਕ ਸੜਕਾਂ ਦੇ ਉੱਪਰ ਉਤਰਦੇ ਆ ਔਰ ਸਾਡੇ ਅਮਰੀਕਨ ਲੋਕਾਂ ਨੂੰ ਮਾਰਦੇ ਆ। ਸਾਡੇ ਲੋਕ ਸੜਕਾਂ ਦੇ ਉੱਪਰ ਸੁਰੱਖਿਅਤ ਨਹੀਂ ਆ ਜਿੰਨੀ ਦੇਰ ਕੈਲੀਫੋਰਨੀਆ ਦੇ ਲਾਇਸੈਂਸ ਜਿਹੜੇ ਧਾਰਕ ਆ ਉਹ ਰੋਡਾਂ ਦੇ ਉੱਪਰ ਰਹਿਣਗੇ। ਤੁਹਾਨੂੰ ਪਤਾ ਕਿ ਇਹ ਸੀਨ ਸਟਾਰਟ ਹੋਇਆ ਸੀ ਹਰਜਿੰਦਰ ਸਿੰਘ ਦੇ ਐਕਸੀਡੈਂਟ ਤੋਂ ਬਾਅਦ। ਕਿਸ ਤਰ੍ਹਾਂ ਇਸ ਐਕਸੀਡੈਂਟ ਨੂੰ ਮੀਡੀਆ ਦੇ ਵਿੱਚ ਉਛਾਲਿਆ ਗਿਆ ਸੀ, ਕਿਸ ਤਰ੍ਹਾਂ ਇਸ ਕੇਸ ਨੂੰ ਹਰਜਿੰਦਰ ਦੇ ਮੋਢੇ ਦੇ ਉੱਪਰ ਰੱਖ ਕੇ ਟਰੰਪ ਨੇ ਆਪਣੀ ਮਰਜ਼ੀ ਕੀਤੀ ਸੀਗੀ ਔਰ ਸਾਰੇ ਹੀ ਜਿੰਨੇ ਟਰੱਕ ਲਾਇਸੈਂਸ ਸੀਗੇ ਉਹਨਾਂ ਨੂੰ ਚੈੱਕ ਕੀਤਾ ਸੀ ਔਰ ਕਿੱਥੇ ਤੱਕ ਕਹਾਣੀ ਪਹੁੰਚ ਗਈ ਸੀ। ਉਸ ਨੂੰ ਥੋੜਾ ਜਿਹਾ ਠੰਡਾ ਹੋਣ ਦਿੱਤਾ ਗਿਆ। ਉਸ ਤੋਂ ਬਾਅਦ ਨਾਲ ਹੀ ਜਸ਼ਨਪ੍ਰੀਤ ਦਾ ਐਕਸੀਡੈਂਟ ਹੋ ਗਿਆ ਸੀਗਾ, ਜਿਸ ਤੋਂ ਬਾਅਦ ਫਿਰ ਸਾਰਾ ਕੁਝ ਹੀ ਖਤਮ ਹੋ ਗਿਆ ਸੀਗਾ। ਕੈਲੀਫੋਰਨੀਆ ਨੂੰ ਵੀ ਸਤਾਰਾਂ ਹਜ਼ਾਰ ਲੋਕਾਂ ਨੂੰ ਨੋਟੀਫਿਕੇਸ਼ਨ ਭੇਜਣੇ ਪੈ ਗਏ ਸੀਗੇ, ਤੁਹਾਡੇ ਲਾਇਸੈਂਸ ਖਤਮ ਆ। ਉਸ ਤੋਂ ਬਾਅਦ ਫਿਰ ਤੋਂ ਰਜਿੰਦਰ ਕੁਮਾਰ ਦਾ ਐਕਸੀਡੈਂਟ ਹੁੰਦਾ। ਸੋ ਇੰਨੀ ਕੁ ਜ਼ਿਆਦਾ ਸਖਤਾਈ ਹੋਈ ਵੀ ਆ, ਹੁਣ ਲੋਕਾਂ ਨੇ ਟਰੱਕ ਹੀ ਆਪਣੇ ਖੜੇ ਕਰਦੇ ਆ। ਲੋਕ ਅੱਧੇ ਛੱਡ ਦਿੱਤਾ ਕਈਆਂ ਨੇ ਟਰੱਕ ਚਲਾਉਣੇ ਔਰ ਕਈਆਂ ਨੂੰ ਕੰਪਨੀਆਂ ਨੇ ਖੁਦ ਕੱਢ ਦਿੱਤਾ, ਕਿਉਂਕਿ ਹੁਣ ਜਿਹੜੀ ਵੀ ਇਹਦੀ ਇਨਕੁਆਰੀ ਚੱਲਦੀ ਪਈ ਆ, ਟਰੱਕ ਡਰਾਈਵਰਾਂ ਨੂੰ ਕੌਣ ਰੱਖਦਾ, ਕੀ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਕੰਪਨੀਆਂ ਤੱਕ ਪਹੁੰਚਦੇ। ਫਿਰ ਕੰਪਨੀਆਂ ਨੇ ਹੁਣ ਜਿਨ੍ਹਾਂ ਕੋਲ non domicile C D L commercial licence ਹੈਗੇ ਆ, ਉਹਨਾਂ ਨੂੰ ਰੱਖਣਾ ਹੀ ਬੰਦ ਕਰ ਦਿੱਤਾ। ਕੁਝ ਨੂੰ ਕੰਪਨੀਆਂ ਨੇ ਕੱਢਤਾ, ਕੁਝ ਡਰਾਈਵਰਾਂ ਨੇ ਖੁਦ ਛੱਡਤੀ। ਕੁੱਲ ਮਿਲਾ ਕੇ ਟਰੱਕ ਇੰਡਸਟਰੀ ਦਾ ਬੇੜਾ ਬੈਠਿਆ ਪਿਆ ਦੋ ਹਜ਼ਾਰ ਪੱਚੀ ਦੇ ਵਿੱਚ। ਲੋਕ ਰੋ ਰਹੇ ਆ, ਜਿਨ੍ਹਾਂ ਦੇ ਚਾਰ ਟਰੱਕ ਸੀ, ਪੰਜ ਟਰੱਕ ਸੀ ਜਾਂ ਦਸ ਟਰੱਕ ਸੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ।
ਵੱਡੀਆਂ ਵੱਡੀਆਂ ਕੰਪਨੀਆਂ ਤੱਕ ਦੇ ਆ ਇਹ ਬਿਆਨ ਆ ਗਏ, ਉਹਨਾਂ ਨੇ ਗੁਹਾਰ ਲਗਾਈ ਆ ਟਰੰਪ ਸਾਹਿਬ ਤੱਕ ਕਿ ਸਾਡਾ ਬੁਰਾ ਹਾਲ ਹੋ ਜਾਏਗਾ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਟਰੱਕ ਇੰਡਸਟਰੀ ਆ ਉਹ ਅਮਰੀਕਾ ਦੀ ਬੈਕਬੋਨ ਆ, ਤੇ ਇਸ ਟਾਈਮ ਦੇ ਉੱਪਰ ਬੈਕਬੋਨ ਪੂਰੀ ਤਰ੍ਹਾਂ ਤੇ ਨਾਲ ਤੋੜੀ ਪਈ ਆ ਟਰੰਪ ਸਰਕਾਰ ਨੇ, ਕਿਉਂਕਿ ਬਹੁਤ ਹੀ ਲੋਕ ਜਿੰਨੇ ਆਪਣੇ ਹਰਿਆਣੇ ਤੋਂ ਆਉਂਦੇ ਆ ਜਾਂ ਆਪਣੇ ਪੰਜਾਬੀ ਹੁੰਦੇ ਆ, ਮੋਸਟਲੀ ਉਹਨਾਂ ਦਾ ਇੱਕੋ ਸੁਪਨਾ ਹੁੰਦਾ ਆਪਾਂ ਟਰੱਕ ਤੇ ਚੜ੍ਹਨਾ, ਕਿਉਂਕਿ ਚਾਰ ਪੈਸੇ ਟਰੱਕ ਦੇ ਵਿੱਚ ਬਚਦੇ ਸੀ। ਪਰ ਜਦੋਂ ਦੇ ਦੋ ਤਿੰਨ ਐਕਸੀਡੈਂਟ ਹੋਏ ਆ ਔਰ ਟਰੰਪ ਦੀ ਸਖਤਾਈ ਵਧੀ ਹੋਈ ਆ, ਔਰ ਇਹ ਐਕਸੀਡੈਂਟ ਵੀ ਉਹਨਾਂ ਬੰਦਿਆਂ ਤੋਂ ਹੋਏ ਆ ਜਿਨ੍ਹਾਂ ਨੇ ਹਾਲ ਹੀ ਵਿੱਚ ਬਾਰਡਰ ਕ੍ਰਾਸ ਕੀਤੇ ਸੀਗੇ ਔਰ ਉਸ ਇਹ ਲੋਕ ਇਲੀਗਲ ਸੀਗੇ। ਸਭ ਤੋਂ ਵੱਡਾ ਕਾਰਨ ਇਹ ਬਣਿਆ ਸੀ ਕਿ ਟਰੱਕ ਡਰਾਈਵਰਾਂ ਦੇ ਉੱਪਰ ਇਹ ਪਹਾੜ ਡਿੱਗਿਆ ਔਰ ਲੋਕਾਂ ਨੂੰ ਬਹੁਤ ਹੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਇੰਗਲਿਸ਼ ਦੇ test we on the spot ਲੋਕਾਂ ਤੋਂ ਲਿੱਤੇ ਗਏ, ਜਿਹਦੇ ਵਿੱਚ ਲੋਕ ਟੈਸਟਾਂ ਚੋਂ ਵੀ ਫੇਲ ਹੋ ਗਏ ਆ ਤੇ ਔਨ the spot ਉਹਨਾਂ ਦੇ ਲਾਇਸੈਂਸ ਵੀ ਕੈਂਸਲ ਕੀਤੇ ਆ। ਸੋ ਇੱਥੇ ਹੀ ਨਹੀਂ, ਜਿਹੜੇ ਲੋਕ ਗ੍ਰੀਨ ਕਾਰਡ ਧਾਰਕ ਸੀਗੇ, ਲੋਕ ਆਪਣੀਆਂ ਕੰਟਰੀਆਂ ਦੇ ਵਿੱਚ ਜਾਂਦੇ ਸੀਗੇ, ਉਹਨਾਂ ਨੂੰ ਏਅਰਪੋਰਟ ਦੇ ਉੱਪਰੋਂ ਵਾਪਸੀ ਦੇ ਟਾਈਮ ਚੁੱਕਿਆ ਜਾਣ ਲੱਗ ਗਿਆ, ਡਿਟੇਨ ਕੀਤਾ ਜਾਣ ਲੱਗ ਗਿਆ। ਲੋਕਾਂ ਦੇ ਚਾਲੀ ਚਾਲੀ ਤੀਹ ਤੀਹ ਸਾਲ ਦੇ ਜਿਹੜੇ ਇੱਥੇ ਰਹਿ ਰਹੇ ਸੀ, ਉਹਨਾਂ ਨੂੰ ਚੁੱਕ ਕੇ ICE ਨੇ ਡਿਟੇਨ ਕੀਤਾ ਤੇ ਡਿਪੋਰਟ ਕੀਤਾ। ਜਿਹੜੇ ਲੋਕ ਵਾਪਸ ਜਾਂਦੇ ਸੀ ਇੱਥੇ ਅਸਾਈਲਮ ਲੈ ਕੇ, ਗ੍ਰੀਨ ਕਾਰਡ ਲੈ ਕੇ ਆਪਣੀ ਹੋਮ ਕੰਟਰੀ ਜਾਂਦੇ ਸੀਗੇ, ਉਹਨਾਂ ਦਾ ਇੱਕ ਤਰ੍ਹਾਂ ਦਾ ਜਾਣਾ ਹੀ ਬੰਦ ਕਰਾਤਾ। ਲੋਕਾਂ ਨੇ ਜਾਣਾ ਬੰਦ ਕਰਤਾ ਆਪਣੀਆਂ ਹੋਮ ਕੰਟਰੀਆਂ ਦੇ ਵਿੱਚ, ਕਿਉਂਕਿ ਟਰੰਪ ਬਹੁਤ ਜ਼ਿਆਦਾ ਸਖਤ ਹੋਇਆ ਇਸ ਚੀਜ਼ ਨੂੰ ਲੈ ਕੇ। ਟਰੰਪ ਨੂੰ ਇਸ ਚੀਜ਼ ਦਾ ਵੀ ਪਤਾ ਲੱਗ ਗਿਆ ਦੋ ਹਜ਼ਾਰ ਪੱਚੀ ਦੇ ਵਿੱਚ ਕਿ ਜਿੰਨੇ ਵੀ ਲੋਕ ਅਸਾਈਲਮ ਲੈਂਦੇ ਇੱਥੇ, ਉਹ ਇਹ ਕਹਿ ਕੇ ਲੈਂਦੇ ਕਿ ਸਾਨੂੰ ਸਾਡੀ ਹੋਮ ਕੰਟਰੀ ਦੇ ਵਿੱਚ ਖਤਰਾ, ਤੇ ਉਸ ਤੋਂ ਬਾਅਦ ਉਹ ਹਮੇਸ਼ਾ ਹੀ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਆਪਣੀ ਪਹਿਲੀ ਹੌਲੀਡੇ, ਆਪਣੀ ਪਹਿਲੀ ਛੁੱਟੀਆਂ ਆਪਣੀ ਹੋਮ ਕੰਟਰੀ ਹੀ ਕਿਉਂ ਮਨਾਉਣ ਕਿਉਂ ਮਨਾਉਣ ਜਾਂਦੇ ਆ? ਕਿਉਂਕਿ ਕਿਤੇ ਨਾ ਕਿਤੇ ਉਹ ਜਿਹੜਾ ਅਸਾਈਲਮ ਵਾਲਾ ਇੱਕ ਰਸਤਾ ਉਹਨੂੰ ਮਿਸਯੂਜ਼ ਤਾਂ ਨਹੀਂ ਕਰ ਰਹੇ। ਸੋ ਕਿਤੇ ਨਾ ਕਿਤੇ ਇਹ ਰਸਤਾ ਵੀ ਬੰਦ ਹੋ ਗਿਆ। ਲੋਕ ਨੇਪਾਲ ਦੇ ਰਾਹੀਂ ਜਾਂਦੇ ਸੀਗੇ, ਉੱਥੇ ਵੀ ਉਹਨਾਂ ਨਾਲ ਪੁੱਛਤਾਛ ਬਹੁਤ ਜ਼ਿਆਦਾ ਹੋਣ ਲੱਗ ਗਈ। ਸੋ ਇਹ ਵੀ ਕੁੱਲ ਮਿਲਾ ਕੇ ਬੰਦ ਹੋ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਦੋ ਹਜ਼ਾਰ ਪੱਚੀ ਜਿਹੜਾ ਇਮੀਗ੍ਰਾਂਟਸ ਦੇ ਲਈ ਬਿਲਕੁਲ ਹੀ ਕਾਲਾ ਸੀ, ਕੋਈ ਵੀ ਖੁਸ਼ ਨਹੀਂ ਹੋਏਗਾ ਦੋ ਹਜ਼ਾਰ ਪੱਚੀ ਦੇ ਵਿੱਚ। ਜਿੰਨੇ ਲੋਕ ਪ੍ਰਭਾਵਿਤ ਹੋਏ ਆ, ਸਾਰਿਆਂ ਨੂੰ ਪਤਾ ਹੀ ਹੈ ਕਿੰਨੇ ਲੋਕਾਂ ਨੂੰ ਬੇੜੀਆਂ ਲਾ ਕੇ ਉਹਨਾਂ ਦੀ ਹੋਮ ਕੰਟਰੀ 'ਚ ਭੇਜ ਦਿੱਤਾ ਗਿਆ ਤੇ ਕਿੰਨਿਆਂ ਨੂੰ ਡਿਟੇਨ ਕੀਤਾ ਹੋਇਆ ਤੇ ਕਿੰਨਿਆਂ ਦੀ ਆਉਣ ਵਾਲੀ ਵਾਰੀ ਆ। ਤੇ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਬਹੁਤ ਕੁਝ ਹੋਏਗਾ, ਪਰ ਉਹਦੇ ਲਈ ਸਾਰੇ ਇਹੀ ਅਰਦਾਸ ਕਰਦੇ ਆ ਕਿ ਰੱਬਾ ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਬਹੁਤ ਕੁਝ ਦੇਖ ਲਿਆ, ਦੋ ਹਜ਼ਾਰ ਛੱਬੀ ਸਾਰਿਆਂ ਲਈ ਸੁੱਖ ਦਾ ਆਵੇ, ਸਾਰਿਆਂ ਦੀ ਚੜ੍ਹਦੀ ਕਲਾ ਰਵੇ, ਕਿਉਂਕਿ ਸਾਰੇ ਹੀ ਮਾਵਾਂ ਦੇ ਪੁੱਤ ਇੱਥੇ ਪੈਸਾ ਲਾ ਕੇ ਆਪਣੀਆਂ ਜਾਨਾਂ ਤੇ ਖੇਲ ਕੇ ਇੱਥੇ ਪਹੁੰਚੇ ਆ। ਬਹੁਤ ਲੋਕ ਤਾਂ ਜੰਗਲਾਂ ਦੇ ਵਿੱਚ ਹੀ ਰਹਿ ਗਏ, ਉੱਥੇ ਹੀ ਮਰ ਗਏ, ਉੱਥੇ ਹੀ ਸਾਰਾ ਕੁਝ ਹੋ ਗਿਆ ਉਹਨਾਂ ਦਾ, ਪਰ ਉਹ ਪਹੁੰਚ ਹੀ ਨਹੀਂ ਸਕੇ। ਕਿੰਨੇ ਤਾਂ ਮਾਵਾਂ ਦੇ ਪੁੱਤਾਂ ਨੂੰ ਅਗਨੀ ਵੀ ਭੇਟ ਨਹੀਂ ਹੋਈ, ਬਹੁਤ ਲੋਕ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ, ਜੰਗਲਾਂ 'ਚ ਹੀ ਰੁਲ ਗਏ। ਸੋ ਇੱਥੇ ਪਹੁੰਚਣ ਲਈ ਵੀ ਬਹੁਤ ਕੁਝ ਲੋਕਾਂ ਨੇ ਸਹਿਆ। ਸੋ ਸਾਰਿਆਂ ਲਈ ਅਰਦਾਸ ਕਰਦਾ ਮੈਂ ਕਿ ਰੱਬਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੀ ਔਰ ਦੋ ਹਜ਼ਾਰ ਪੱਚੀ ਇੱਦਾਂ ਦਾ ਨਾ ਹੋਵੇ, ਦੋ ਹਜ਼ਾਰ ਪੱਚੀ ਬਹੁਤ ਹੀ ਵਧੀਆ ਹੋਵੇ, ਲੋਕਾਂ ਨਾਲ ਸੁੱਖ ਦਾ ਸਾਹ ਆਵੇ। ਬਹੁਤ ਲੋਕਾਂ ਨੇ ਪਰੇਸ਼ਾਨੀਆਂ ਦੇਖ ਲਈਆਂ ਦੋ ਹਜ਼ਾਰ ਪੱਚੀ ਦੇ ਵਿੱਚ।
ਹੁਣ ਦੋ ਹਜ਼ਾਰ ਛੱਬੀ ਸਾਰਿਆਂ ਲਈ ਚੜ੍ਹਦੀ ਕਲਾ ਦਾ ਹੋਵੇ। ਬਾਕੀ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਨੂੰ ਪਤਾ ਨਾਲ ਦੀ ਨਾਲ ਇਨਫੋਰਮ ਕਰਦੇ ਹੀ ਰਹਿੰਦੇ ਆ। ਜਿੱਦਾਂ ਵੀ ਕੋਈ ਵੀ ਲਾਅ ਰੂਲ ਜਾਂ ਕੋਈ ਵੀ ਹਰਕਤ ਹੁੰਦੀ ਹੈ ਜਾਂ ਕੋਈ ਵੀ ਨਿਊਜ਼ ਆਉਂਦੀ ਆ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਔਰ ਇਹਦੇ ਬਾਰੇ ਤੁਸੀਂ ਬਾਕੀ ਕੁਝ ਵੀ ਕਹਿਣਾ ਹੋਇਆ, ਤੁਹਾਡੀ ਕੋਈ ਆਪਣੀ ਰਾਏ ਹੋਈ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ, ਇਨਫੋਰਮੇਟਿਵ ਰਹੀ ਹੋਵੇ, ਸੋ ਪਲੀਜ਼ ਵੀਡੀਓ ਨੂੰ ਵੀ ਲਾਈਕ ਤੇ ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਬਹੁਤ ਜ਼ਰੂਰਤ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.